ਅੱਜ ਹਲਕਾ ਘਨੌਰ ਦੇ ਪਿੰਡ ਟਕਾਂਸੂ ਮਾਜਰਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਮੁਫਤ ਕਾਪੀਆਂ ਵੰਡੀਆਂ ਗਈਆਂ। ਇਸ ਉਪਰਾਲੇ ਦੀ ਅਗਵਾਈ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਧਮੋਲੀ ਦੇ ਵੱਲੋਂ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਅਸੀਂ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਬੱਚਿਆਂ ਨੂੰ ਸਹਾਇਤਾ ਦੀ ਲੋੜ ਹੋਵੇ, ਅਸੀਂ ਉੱਥੇ ਪਹੁੰਚੀਏ। ਉਹਨਾਂ ਇਹ ਵੀ ਦੱਸਿਆ ਕਿ ਸਕੂਲ ਪ੍ਰਿੰਸੀਪਲ ਅਤੇ ਸਟਾਫ ਦੇ ਵੱਲੋਂ ਕੱਲ੍ਹ ਹੀ ਇਹ ਲੋੜ ਸਾਂਝੀ ਕੀਤੀ ਗਈ ਸੀ ਕਿ ਕੁਝ ਬੱਚਿਆਂ ਨੂੰ ਲਾਈਨਦਾਰ, ਫੋਰ ਲਾਈਨ ਆਦਿ ਦੀਆਂ ਜੋ ਕਾਪੀਆਂ ਦੀ ਲੋੜ ਹੈ ਅਤੇ ਉਸ ਤੇ ਤੁਰੰਤ ਕਾਰਵਾਈ ਕਰਦਿਆਂ ਅੱਜ ਹੀ ਸਹਾਇਤਾ ਮੁਹੱਈਆ ਕਰਵਾਈ ਗਈ। ਇਸ ਮੌਕੇ ਉੱਥੇ ਸੀਨੀਅਰ ਮੈਂਬਰ ਰਣਜੀਤ ਸਿੰਘ ਜੀ, ਦਲਿਤ ਨੇਤਾ ਸੁਖਵਿੰਦਰ ਸੁੱਖੀ, ਪਿੰਡ ਦੀ ਮਹਿਲਾ ਸਰਪੰਚ ਰੇਖਾ ਸ਼ਰਮਾ, ਸਕੂਲ ਦੇ ਇੰਚਾਰਜ ਸੁਰਿੰਦਰ ਸਿੰਘ ਅਤੇ ਸਮਾਜ ਸੇਵੀ ਡਾਕਟਰ ਸਾਧੂ ਸਿੰਘ ਵੀ ਮੌਜੂਦ ਰਹੇ। ਉਹਨਾਂ ਦੱਸਿਆ ਕਿ ਇਹ ਸਕੂਲ ਪਿਛਲੇ ਕੁਝ ਸਮਿਆਂ ਤੋਂ ਨਿਰੰਤਰ ਵਿਕਾਸ ਦੇ ਅਧੀਨ ਹੈ। ਇੱਥੇ 5 ਤੋਂ 6 ਲੱਖ ਰੁਪਏ ਦਾ ਨਿੱਜੀ ਯੋਗਦਾਨ ਲਾ ਕੇ ਨਵੀਂ ਬਿਲਡਿੰਗ, ਏਸੀ ਤੇ ਕਮਰੇ ਤੇ ਹੋਰ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਗਈਆਂ। ਉਹਨਾਂ ਇਹ ਵੀ ਕਿਹਾ ਕਿ ਟਕਾਂਸੂ ਮਾਜਰਾ ਦਾ ਇਹ ਸਕੂਲ ਸ਼ੰਭੂ ਬਲਾਕ ਦੇ ਵਿੱਚ ਇੱਕ ਮਾਡਲ ਸਕੂਲ ਦੇ ਵਾਂਗ ਵਿਕਸਿਤ ਹੋ ਰਿਹਾ ਹੈ, ਜਿੱਥੇ ਸਮਾਜਿਕ ਸੇਵਾ ਅਤੇ ਸਿੱਖਿਆ ਨੂੰ ਪਹਿਲ ਦਿੱਤੀ ਜਾਂਦੀ ਹੈ। ਆਖਰ ਦੇ ਵਿੱਚ ਗੁਰਪ੍ਰੀਤ ਸਿੰਘ ਧਮੋਲੀ ਨੇ ਕਿਹਾ ਹੈ ਕਿ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਵੱਲੋਂ ਅੱਗੇ ਵੀ ਜਿੱਥੇ ਜ਼ਰੂਰਤ ਹੋਏਗੀ, ਬਿਨਾਂ ਕਿਸੇ ਭੇਦਭਾਵ ਦੇ ਵਿਦਿਆਰਥੀਆਂ ਦੀ ਵੱਧ ਚੜ੍ਹ ਕੇ ਸਹਾਇਤਾ ਕੀਤੀ ਜਾਵੇਗੀ।
ਅੱਜ ਅਸੀਂ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਮਤਲਬ ਜਿਹੜੇ ਵੱਖ-ਵੱਖ ਕੋਈ ਵੀ ਜਿਹੜਾ ਸਕੂਲ ਹੈ, ਮਤਲਬ ਕਿ ਜਿੱਥੇ ਕੋਈ ਜ਼ਰੂਰਤਮੰਦ ਲੋਕ ਬੱਚਿਆਂ ਨੂੰ ਵਾਸਤੇ ਕਾਪੀਆਂ ਦੀ ਜ਼ਰੂਰਤ ਹੈ, ਤੇ ਅਸੀਂ ਉੱਥੇ ਉਹ ਸ਼ੁਰੂਆਤ ਕੀਤੀ ਹੈ।
ਕਿਹੜੀ ਜਗ੍ਹਾ ਆਏ ਹੋ?
ਅੱਜ ਅਸੀਂ ਪਿੰਡ ਟਕਾਂਸੂ ਮਾਜਰੇ, ਜੋ ਸਾਡੇ ਰਣਜੀਤ ਸਿੰਘ ਜੀ ਨੇ, ਸਾਡੀ ਪੇਰੈਂਟਸ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਡਾਕਟਰ ਸਾਧੂ ਸਿੰਘ ਜੀ, ਇਹ ਸਮਾਜ ਸੇਵੀ ਵੀ ਨੇ। ਇਸ ਪਿੰਡ 'ਚ ਆ ਦੇਖੋ, ਤੁਸੀਂ ਇੱਥੇ ਬਿਲਡਿੰਗ ਦੇਖ ਰਹੇ ਹੋਵੋਗੇ ਪਿੱਛੇ ਬਣੀ ਹੋਈ ਹੈ, ਤੇ ਘੱਟੋ ਘੱਟ ਲੱਖਾਂ ਰੁਪਈਆ, 5-6 ਲੱਖ ਤੇ ਹੁਣੇ ਤਾਜ਼ੇ ਲਾ ਕੇ ਹਟੇ ਨੇ। ਉਸ ਤੋਂ ਪਹਿਲਾਂ ਵੀ ਇਹ ਲੱਖਾਂ ਰੁਪਏ ਮਤਲਬ ਕਿ ਸਕੂਲ ਤੇ ਲਾ ਚੁੱਕੇ ਨੇ। ਤੇ ਇਹ ਰਾਜਪੁਰੇ ਆਪਣੇ ਬਲਾਕ ਦਾ ਇਹੀ ਸਕੂਲ ਹੋਏਗਾ ਜਿਹੜਾ ਏਸੀ ਸਕੂਲ ਹੈ, ਬੱਚਿਆਂ ਵਾਸਤੇ ਏਸੀ ਕਮਰੇ ਨੇ, ਠੀਕ ਹੈ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਇੱਥੇ ਪਹਿਲਾਂ ਹੀ ਸਮਾਜ ਸੇਵਾ ਬਹੁਤ ਹੋ ਰਹੀ ਹੈ, ਤੇ ਜਿਵੇਂ ਇਹਨਾਂ ਦੀ ਰਿਕੁਆਇਰਮੈਂਟ ਸੀ ਉਹ ਅਸੀਂ ਕੱਲ੍ਹ ਮੰਗਾ ਲਈ ਸੀ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀਆਂ ਕਾਪੀਆਂ ਚਾਹੀਦੀਆਂ, ਵੀ ਲਾਈਨਦਾਰ ਜਾਂ ਫੋਰ ਲਾਈਨ ਜਾਂ ਜੋ ਇਹਨਾਂ ਦੀ ਡਿਮਾਂਡ ਅਨੁਸਾਰ ਸੀ, ਤੇ ਉਹ ਅਸੀਂ ਇਹ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਅੱਜ ਦੇਣ ਆਏ ਆ। ਤੇ ਇਸ ਮੌਕੇ ਅੱਜ ਸਾਡੇ ਨਾਲ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਰੇਖਾ ਰਾਣੀ ਜੀ, ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ ਤੇ ਡਾਕਟਰ ਸਾਧੂ ਸਿੰਘ ਜੀ ਤੇ ਸਾਡੇ ਐਸੋਸੀਏਸ਼ਨ ਦੇ ਸਾਰੇ ਮੈਂਬਰ, ਆਪਣਾ ਮਾਸਟਰ ਜੀ ਨੇ ਜਿਹੜੇ ਹੈੱਡ ਨੇ ਇੱਥੇ ਦੇ, ਕੀ ਨਾਮ ਹੈ?
ਸੁਰਿੰਦਰ ਸਿੰਘ।
ਸਰਦਾਰ ਸੁਰਿੰਦਰ ਸਿੰਘ ਜੀ ਤੇ ਅਨੀਤਾ ਬੋਰਾ ਜੀ ਤੇ ਮੇਰੇ ਨਾਲ ਬਲਕਾਰ ਸਿੰਘ ਜੀ, ਕੀਰਤ ਸਿੰਘ ਸੇਰਾ, ਸੁਖਜਿੰਦਰ ਸੁੱਖੀ ਜੀ, ਬਿਕਰਮਜੀਤ ਸਿੰਘ ਜੀ, ਹਾਂ, ਸੁਦੇਸ਼ ਕੁਮਾਰ ਜੀ ਤੇ ਸਾਰੇ ਨੇ। ਤੇ ਮੈਂ ਤਾਂ ਇਹ ਵੀ ਅਪੀਲ ਕਰਾਂਗਾ ਕਿ ਕਿਸੇ ਵੀ ਸਕੂਲ 'ਚ ਮਤਲਬ ਕਿ ਅਗਰ ਕਿਸੇ ਜ਼ਰੂਰਤਮੰਦ ਬੱਚਿਆਂ ਵਾਸਤੇ ਕਾਪੀਆਂ ਦੀ ਜ਼ਰੂਰਤ ਹੋਏ ਤੇ ਅਸੀਂ ਉਹ ਪ੍ਰਿੰਸੀਪਲ ਸਕੂਲ ਦਾ ਸਾਨੂੰ ਕੰਟੈਕਟ ਕਰ ਸਕਦਾ। ਜੇ ਜ਼ਰੂਰਤਮੰਦ ਲੋਕਾਂ ਨੂੰ ਜ਼ਰੂਰਤ ਹੈ ਤੇ ਅਸੀਂ ਪੇਰੈਂਟਸ ਐਸੋਸੀਏਸ਼ਨ ਉਹਨਾਂ ਦੀ ਸੇਵਾ ਵਾਸਤੇ ਤਿਆਰ ਹਾਂ।
ਧੰਨਵਾਦ ਹੈ ਜੀ ਗੁਰਪ੍ਰੀਤ ਸਿੰਘ ਧਮੋਲੀ ਦਾ, ਜਿਹੜੇ ਪਹਿਲਾਂ ਵੀ ਸਮਾਜ ਸੇਵਾ ਕਰਦੇ ਰਹਿੰਦੇ ਨੇ। ਪਹਿਲੇ ਵੀ ਸਾਡੇ ਸਕੂਲ 'ਚ ਆਏ ਨੇ, ਇਹਨਾਂ ਨੇ ਫਾਈਨੈਂਸ਼ੀਅਲ ਸਹਿਯੋਗ ਦਿੱਤਾ ਤੇ ਅੱਜ ਵੀ ਇਹਨਾਂ ਨੇ ਕਿਤਾਬਾਂ ਜੋ ਬੱਚਿਆਂ ਲਈ ਦਿੱਤੀਆਂ ਨੇ। ਸੋ ਸਰਕਾਰੀ ਸਕੂਲਾਂ 'ਚ ਕੋਈ ਬਹੁਤ ਅਮੀਰ ਬੱਚੇ ਤਾਂ ਪੜ੍ਹਦੇ ਨਹੀਂ ਹੈਗੇ ਤੇ ਉਹਨਾਂ ਨੂੰ ਹਮੇਸ਼ਾ ਜ਼ਰੂਰਤ ਹੁੰਦੀ ਹੈ ਇਹੋ ਜਿਹੀ ਚੀਜ਼ਾਂ ਦੀ। ਹੋਰ ਵੀ ਸਮਾਜ ਸੇਵੀ ਅੱਗੇ ਆਉਣ ਤੇ ਗੁਰਪ੍ਰੀਤ ਸਿੰਘ ਧਮੋਲੀ ਵੱਲੋਂ ਬੇਨਤੀ ਹੈ ਕਿ ਜਿਹੜੇ ਹੋਰ ਸਕੂਲਾਂ ਨੂੰ ਵੀ ਜੇਕਰ ਕੋਈ ਜ਼ਰੂਰਤ ਹੈ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ। ਸੋ ਸਾਡੇ ਵੱਲੋਂ, ਐਸਐਮਸੀ ਵੱਲੋਂ, ਮੈਂ ਐਸਐਮਸੀ ਚੇਅਰਮੈਨ ਹਾਂ ਤੇ ਮੇਰੇ ਵੱਲੋਂ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਧਮੋਲੀ ਜੀ ਦਾ।
ਸਰਦਾਰ ਗੁਰਪ੍ਰੀਤ ਸਿੰਘ ਧਮੋਲੀ ਜੀ ਤੇ ਸਾਰੇ ਪੇਰੈਂਟਸ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ ਹੈ ਜੀ। ਉਹਨਾਂ ਨੇ ਇਸ ਛੋਟੇ ਜਿਹੇ ਸਕੂਲ ਨੂੰ ਮਤਲਬ ਕਿ ਬੱਚਿਆਂ ਲਈ ਕਾਪੀਆਂ ਦਾ ਜਿਹੜਾ ਉਪਰਾਲਾ ਕੀਤਾ ਹੈਗਾ, ਉਹਦੇ ਲਈ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਮੇਰਾ ਨਾਮ ਰੇਖਾ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਉਪਰਾਲਾ ਕੀਤਾ ਜੀ ਗੁਰਪ੍ਰੀਤ ਧਮੋਲੀ ਜੀ ਨੇ?
ਬਹੁਤ ਚੰਗਾ ਲੱਗਿਆ ਜੀ।
ਹਾਂਜੀ ਹਾਂਜੀ।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਐਵੇਂ ਦਿੰਦੇ ਰਹਿਣ। ਸਾਰੇ ਸਕੂਲਾਂ ਵਿੱਚ ਜ਼ਰੂਰਤ ਹੈ, ਬਹੁਤ ਚੰਗਾ ਲੱਗਿਆ। ਇਹ ਤਾਂ ਬਹੁਤ ਲੋਕ ਘੱਟ ਹੁੰਦੇ ਨੇ ਖੈਰ ਜਿਹੜੇ ਇੱਧਰ ਧਿਆਨ ਦਿੰਦੇ ਨੇ ਹਰ ਇੱਕ ਸਕੂਲਾਂ ਕੰਨੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।